ਹੱਕੀ ਨਨ ਕਾਣੇ ਦਾ ਦਿਨ ਕਿਸੇ ਪੰਜਾਬ ਦੇ ਡੇਰੇ ਵਿੱਚ ਕਦੀ ਨਹੀਂ ਮਨਾਇਆ ਜਾਏਗਾ ਅਮਨ ਲਾਈਵ ਬੋਲ ਰਹੇ ਹਾਂ ਜੇ ਕੋਈ ਮਨਾ ਰਿਹਾ ਹੋਵੇ ਇਹ ਛੱਡੋ ਸਭ ਜਾਦਾਂ ਦੇ ਦਿਨ ਨਹੀਂ ਮਨਾਉਂਦੀ ਅਗਲੇ ਚਲੋ ਇਹ ਤਾਂ ਤੁਹਾਨੂੰ ਲੱਗਦਾ ਹੋਏਗਾ ਵੀ ਇਹ ਤੇ ਗਲਤ ਹੋਏਗਾ ਤੁਹਾਡੇ ਹਿਸਾਬ ਨਾਲ ਸਭ ਜਾਦਾਂ ਨਾਲ ਤੇ ਤੁਹਾਡਾ ਕੋਈ ਵਿਤਕਰ ਨਹੀਂ ਨਾ ਡੇਰੇਦਾਰੋ ਅਕਰਾਂਜ ਬੈਠੇ ਵੀ ਜੇ ਕੋਈ ਉਹਨਾਂ ਦਾ ਸੇਵਕ ਸੁਣਦਾ ਤੇ ਮੈਂ ਉਹਨਾਂ ਨੂੰ ਸਿੱਧਾ ਪੁੱਛਦਾ ਹੁੰਨਾ ਮੈਨੂੰ ਉਸ ਡੇਰੇ ਦਾ ਲਾਈਵ ਦਾ ਲਿੰਕ ਭੇਜਿਓ ਮੈਂ ਲਾਈਵ ਮਾਫੀ ਮੰਗਾਗਾ ਕਿ ਮੈਂ ਤੁਹਾਡੇ ਬਾਰੇ ਗਲਤ ਬੋਲਦਾ ਰਿਹਾ ਹਾਂ। ਤੇ ਮੈਂ ਇੱਕ ਦਿਨ ਮਨ ਸੋਚ ਰਿਆ ਸੀ ਹੋ ਸਕਦਾ ਕੱਲ ਨੂੰ ਸਭ ਜਆਦਿਆਂ ਦੇ ਆਉਣ ਵਾਲੇ ਦੋ ਤਿੰਨ ਸਾਲਾਂ ਬਾਅਦ ਸ਼ੀਦੀ ਡੇਰੇ ਮਨਾਉਣ ਲੱਪਣ ਤੇ ਸਾਡਾ ਲੱਕ ਵੀ ਹੋ ਵਧਾ ਕਿ ਤੁਹਾਡੇ ਡੇਰਿਆਂ ਚ ਸਾਧਾਂ ਦੀਆਂ ਵਰਸੀਆਂ ਟਾ ਕੇ ਤੇ ਸਭ ਜਆਦਿਆਂ ਦੇ ਸ਼ੀਦੀ ਡੇਰੇ ਮਨਾਉਣ ਲਾਉਣਾ ਤੁਹਾਨੂੰ ਇੰਟਰਨੈਟ ਹੈ ਜੀ ਆ ਰਿਕਾਰਡ ਨੂੰ ਸੰਭ ਕੇ ਰੱਖ ਲਿਓ ਜੇ 2027 28 29 30 ਤੱਕ ਪੰਜਾਬ ਦੇ ਡੇਰੇਦਾਰਾਂ ਨੇ ਆਪਣੇ ਜ਼ੇਰਿਆਂ ਚ ਸ਼ੀਦੀ ਢਾੜੇ ਸਭ ਜਾਦੰਦੇ ਮਨਾਉਣੇ ਸ਼ੁਰੂ ਕਰ ਦਿੱਤੇ ਤੇ ਅਸੀਂ ਸਮਝਾਂਗੇ ਇਹਦਾ ਮਤਲਬ ਤੁਸੀਂ ਜਾਗ ਪਏ ਜੇ ਤੇ ਜੇ ਤੁਸੀਂ ਠੀਠਾ ਵਾਂਗੂ ਫਿਰ ਸ਼ੀਦੀ ਢਾੜੇ ਮਨਾਉਣੇ ਨੇ ਪੁੱਛਿਓ ਜਿਹੜੇ ਡੇਰਿਆਂ ਵਿੱਚ ਜਾਂਦੇ ਨੇ ਪਿੰਡਾਂ ਚ ਬੈਠੇ ਦੇਸ਼ਾਂ ਵਿਦੇਸ਼ਾਂ ਵਿੱਚ ਘਰਾਂ ਚ ਬੈਠੇ ਆਪੋ ਆਪਣੇ ਬਾਬਿਆਂ ਨੂੰ ਸਵਾਲ ਕਰੋ ਕਿ ਬਾਬਾ ਜੀ ਸਿੰਘ ਤੁਹਾਡੇ ਕੁਝ ਨਹੀਂ ਸੀ ਲੱਗਦੇ ਕੈਨੇਡਾ ਦੀ ਗੱਲ ਹੈ ਕੈਲਗਰੀ ਮੇਰੇ ਕੋਲ ਉੱਥੇ ਕਥਾ ਸੀ ਤੇ ਮੇਰੇ ਕੋਲ ਇੱਕ ਪਰਿਵਾਰ ਆ ਗਿਆ ਕਹਿੰਦੇ ਜੀ ਅਸੀਂ ਨਾ ਸ਼ੁੱਕਰਵਾਰ ਅਖੰਡ ਪਾਠ ਤਰੋਣਾ ਹੈ ਤੇ ਐਤਵਾਰ ਉਹਦੀ ਸਮਾਪਤੀ ਹੈ ਤੁਸੀਂ ਕਥਾ ਕਰੋਗੇ ਮੈਂ ਕਹਾਂ ਮੈਂ ਤਾਂ ਰੋਜ਼ ਹੀ ਕਰ ਰਿਹਾ ਕੋਈ ਵਿਸ਼ੇਸ਼ ਕਰਾਉਣੀ ਹੈ ਕਹਿੰਦੇ ਅਸੀਂ ਮਹਾਪੁਰਖਾਂ ਦੀ ਵਰਸੀ ਮਨਾਉਣੀ ਹੈ ਬਾਬਾ ਜੀ ਦੀ ਉਹ ਮੈਨੂੰ ਕਹਿੰਦੇ ਮੈਂ ਕਹਾਂ ਜੀ ਮੈਂ ਮਹਾਪੁਰਖਾਂ ਵਾਲਾ ਪ੍ਰਚਾਰਕ ਨਹੀਂ ਹਾਂ ਉਹ ਬਹੁਤ ਨੇ ਪੰਜਾਬ ਦੇ ਵਿੱਚ ਫਿਰ ਮੈਂ ਬਿਠਾ ਲਿਆ ਉਹਨਾਂ ਨੂੰ ਮੈਂ ਕਿਹਾ ਤੁਸੀਂ ਕਿੱਦਾਂ ਮਨਾਉਂਦੇ ਹੋ ਉਹ ਕਹਿੰਦੇ ਜੀ ਇਦਾਂ ਬਾਬਿਆਂ ਦੀਆਂ ਵਰ੍ਹਸੀਆਂ ਮਨਾਉਂਦੇ ਸੀ ਚਾਰ ਪੰਜ ਪਰਿਵਾਰ ਰਲ ਜਾਂਦੇ ਆ ਇੱਕ ਲੰਗਰ ਦੀ ਸੇਵਾ ਚੱਲਦਾ ਏ ਇੱਕ ਇਦਾਂ ਪੋਸਟਰਾਂ ਦੀ ਸੇਵਾ ਕਰਦਾ ਅਸੀਂ ਚਾਰ ਪੰਜ ਮੈਂ ਪੁੱਛਿਆ ਬਾਬਾ ਕਿਹੜਾ ਉਹਨਾਂ ਨੇ ਆਪਣਾ ਬਾਬਾ ਦੱਸਿਆ ਹੁਣ ਤੁਸੀਂ ਮੇਰੇ ਕੋ ਨਾਂ ਪੁੱਛੋਗੇ ਕਿਉਂਕਿ ਮੇਰੇ ਤੇ ਪਹਿਲਾਂ ਮੁਕੱਦਮੇ ਬੜੇ ਚੱਲਦੇ ਮੈਂ ਨਾਂ ਲੈਣਾ ਬੰਦ ਕਰ ਦਿੱਤਾ ਅੱਜ ਕੱਲ੍ਹ ਕਿਉਂਕਿ ਮੈਨੂੰ ਹੁਣ ਵਕੀਲਾ ਨੇ ਕਿਹਾ ਵੀ ਨਾਂ ਨਾ ਲੈ ਉਦਾਂ ਜੋ ਮਰਜ਼ੀ ਬੋਲੀ ਜਾ ਪ੍ਰਵਾਹ ਕੋਈ ਨਹੀਂ ਉਸ ਸਿਆਸਤ ਉਹ ਰਤਰੀ ਪਿੰਡ ਉਹਦਾ ਗੱਡੀ 'ਚ ਬੈਣ ਲੱਗਿਆ ਨਾ ਪੁੱਛ ਲਿਓ ਮੈਨੂੰ ਉਹ ਮੇਰੇ ਕੋਲ ਆਏ ਮੈਨੂੰ ਕਹਿੰਦੇ ਜੀ ਫਲਾਣਾ ਸਾਡਾ ਬਾਬਾ ਜੀ ਮੈਂ ਕਿਹਾ ਅੱਛਾ ਬਹੁਤ ਵਧੀਆ ਗੱਲ ਮੈਂ ਕਿਹਾ ਮੈਂ ਕਥਾ 2 ਹਫ਼ਤੇ ਕਰੂੰ ਫਿਰ ਆਪਾਂ ਆਪਣੇ ਸਾਂਝੇ ਬਾਬੇ ਦਾ ਦਿਨ ਮਨਾਈਏ ਕਹਿੰਦੇ ਉਹ ਕਿਹੜਾ ਮੈਂ ਕਿਹਾ ਬਾਬਾਜੀ ਸਿੰਘ ਜੀ ਬਾਬਾ ਜੁਯਾਰ ਸਿੰਘ ਜੀ ਬਾਬਾ ਜ਼ੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਮੈਂ ਕਿਹਾ ਕਦੀ ਤੁਸੀਂ ਚਾਰ ਕਬਰਾਂ ਨੇ ਰੜ ਕੇ ਗੁਰਦੁਆਰੇ ਇਹ ਕਿਹਾ ਕਮੇਟੀ ਨੂੰ ਆਣ ਕੇ ਲੰਗਰ ਸਾਡੇ ਵੱਲੋਂ ਪ੍ਰਚਾਰ ਅਸੀਂ ਕਰਾਂਗੇ ਤੁਸੀਂ ਸਭ ਜਾਦਿਆਂ ਦਾ ਇੱਕ ਹਫ਼ਤਾ ਤੇ ਸ਼ੀਦੀ ਦਿਹਾੜਾ ਮਨਾਓ ਮੈਂ ਕਿਹਾ ਤੁਹਾਡੀਆਂ ਜੇਬਾਂ ਚੋਂ ਸਭ ਜਾਦਿਆਂ ਦੇ ਸ਼ੀਦੀ ਦਿਹਾੜਿਆਂ ਲਈ ਪੈਸੇ ਮੋਗ ਗਏ ਤੇ ਪਖੰਡੀ ਸਾਧਿਆਂ ਦੀਆਂ ਵਰਸੀਆਂ ਮਨਾਉਣ ਲਈ ਤੁਹਾਡੇ ਕੋਲ ਬਹੁਤ ਪੈਸਾ ਹੈ ਮੈਂ ਕਿਹਾ ਤੁਸੀਂ ਲੋਕਾਂ ਨੇ ਸਿੱਖ ਕੌਮ ਦੀ ਜੜੀ ਤੀਲ ਦਿੱਤਾ ਹੈ ਮੇਰੀ ਗੱਲ ਯਾਦ ਰੱਖੋ ਮੈਂ 2011 ਚ ਕਹਿ ਕੇ ਆਇਆ ਸੀ ਮੈਂ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਮੈਂ ਖਮਿਆਜੇ ਬਹੁਤ ਭੁਗਤੇ ਨੇ ਪਰ ਇੱਕੋ ਪ੍ਰਣ ਕੀਤਾ ਵੀ ਆਖਰੀ ਸਾਹ ਤੱਕ ਆਪਣੇ ਗੁਰੂ ਦੀ ਗੱਲ ਕਰਨੀ ਹੈ ਪਿਆਰਿਓ ਉਠੋ ਜਾਗੋ ਹੁਣ ਤਾਂ ਬਹੁਤ ਜਾਗਰਤੀ ਆ ਗਈ ਐ ਤੇ ਉਹਨਾਂ ਦੇ ਪ੍ਰਚਾਰਕ ਸੰਪਰਦਾਇਆਂ ਦੇ ਪ੍ਰਚਾਰ ਪਤਾ ਕੀ ਜਾਂਦੇ ਨੇ ਸਾਡੇ ਮੰਤਾਂ ਕੋਲੋਂ ਗੁਰਦੁਆਰੇ ਇਹਨਾਂ ਨੇ ਖੋਲੇ ਪਿਛੇ ਜੇ ਤੁਹਾਨੂੰ ਪਤਾ ਉਹ ਕੀ ਕਹਿੰਦੇ ਸੀ ਸਾਡੇ ਮੰਤਾਂ ਕੋਲੋਂ ਇਹਨਾਂ ਨੇ ਗੁਰਦੁਆਰੇ ਖੋਲੇ ਇਹਦਾ ਮਤਲਬ ਉਹ ਸਿੱਧ ਕਰ ਰਿਹਾ ਕਿ ਅਸੀਂ ਨਰੈਣੂ ਮੰਤ ਦੀ ਔਲਾਦ ਹਾਂ ਜਿਹੜੇ ਉਹ ਆਪ ਕਹਿ ਰਹੇ ਆ ਆਪਣੇ ਗੱਲ ਸਾਡੇ ਕੋਲੋਂ ਗੁਰਦੁਰੇ ਨਾਲ ਖੋਲੇ ਉਹਨਾਂ ਮੁਤਾਬਕ ਪ੍ਰੋਫੈਸਰ ਗੁਰਮਖ ਸਿੰਘ ਗਿਆਨੀ ਦੇਵ ਸਿੰਘ ਉਹਨਾਂ ਦਾ ਕੋਈ ਰੋਲ ਨਹੀਂ ਸੀ ਉਹਨਾਂ ਦਾ ਤੁਹਾਨੂੰ ਪਤਾ ਹੈ ਅੱਜ ਦੇ ਦਿਨ 'ਚ ਇੱਕ ਹੋਰ શિક્ષੀ ਦਾ ਵੀ ਜਨਮ ਹੋਇਆ ਸੀ ਜਿਨ੍ਹਾਂ ਨੇ ਦਰਪਣ ਲਿਖੇ ਪ੍ਰੋਫੈਸਰ ਸਾਹਿਬ ਸਿੰਘ ਕਈਆਂ ਨੂੰ ਪਤਾ ਵੀ ਨਹੀਂ ਹੋਣਾ ਅੱਜ ਦੇ ਦਿਨ ਉਹਨਾਂ ਦਾ ਵੀ ਜਨਮ ਹੋਇਆ ਸੀ ਉਹਨਾਂ ਦਾ ਵੀ ਦੇਣ ਸੇਖ ਕੌਮ ਨਹੀਂ ਦੇ ਸਕਦੀ ਨਹੀਂ ਦੇਣ ਸਕਦੇ ਸਕਦੀ ਕਦੇ ਉਹਨਾਂ ਦੀਆਂ ਜੀਵਨ ਗਾਥਾਵਾਂ ਪੜੋ ਸਾਖੀਆਂ ਪੜਿਓ ਪਤਾ ਲੱਗੇਗਾ ਕਿਦਾਂ ਹਲੂਣਾ ਦਿੱਤਾ ਉਹਨਾਂ ਨੇ ਕਿਦਾਂ ਕਿਤਾਬਾਂ ਲਿਖੀਆਂ ਕਿਦਾਂ ਗੁਰਬਾਣੀ ਦੇ ਵਿਆਕਰਨ ਲਿਖੇ ਕਿਦਾਂ ਗੁਰਬਾਣੀ ਦੀ ਨਿੱਕੇ ਨਿੱਕੇ ਨੁਕਤਿਆਂ ਤੋਂ ਸਿੱਖ ਸਮਾਜ ਨੂੰ ਜਾਣੂ ਕਰਾਇਆ ਵੀ ਗੁਰਬਾਣੀ ਕਹਿੰਦੀ ਕੀ ਹੈ ਸਾਨੂੰ ਇੱਕ ਹਿੰਦੂ ਪਰਿਵਾਰ ਚ ਪੈਦਾ ਹੋ ਕੇ ਕਿੱਥੋਂ ਤੁਰੇ ਨੱਥੂ ਰਾਮ ਤੋਂ ਤੇ ਕਿੱਥੇ ਜਾ ਕੇ ਉਹਨਾਂ ਦੀ ਜੀਵਨ ਸ਼ੈਲੀ ਕਿੱਥੇ ਸਾਬ ਸਿੰਘ ਵਾ ਵਾ ਸਿਰ ਝੁਕਦਾ ਜੀ ਉਹਨਾਂ ਦੇ ਅੱਗੇ ਤਾਂ ਖੈਰ ਮੈਂ ਜਿਹੜੀ ਬੇਨਤੀ ਕਰ ਰਿਹਾ ਸੀ ਸਿੰਧੀ ਜੱਜ ਦੀ ਉਸ ਘਟਨਾ ਤੋਂ ਬਾਅਦ ਸਿੱਖ ਇਕੱਠੇ ਹੋਣ ਲੱਗ ਪਏ ਕਰਤਾਰ ਸਿੰਘ ਤੇਜਾ ਸਿੰਘ ਜੀ ਪੁੱਤਰ ਕਰਤਾਰ ਸਿੰਘ ਚੱਬਰ ਸਰਦਾਰ ਵਰਿਆਮ ਸਿੰਘ ਸਰਦਾਰ ਟਹਿਲ ਸਿੰਘ ਪਾਈ ਲక్ష్ਮਣ ਸਿੰਘ ਧਾਰੋਵਾਲੀ ਗੁਰਦਾਸਪੁਰ ਦੇ ਇਲਾਕੇ ਦੇ ਰਹਿਣ ਵਾਲੇ ਧਾਰੋਵਾਲ ਪਿੰਡ ਵਿੱਚ ਕੱਟ ਕੀਤਾ ਗਿਆ ਵੀ ਇਹਨਾਂ ਪਾਪੀਆਂ ਕੋਲੋਂ ਸਾਨੂੰ ਗੁਰਦੁਆਰੇ ਆਜ਼ਾਦ ਕਰਨੇ ਚਾਹੀਦੇ ਤੁਰਪੇ ਜੀ ਗੁਰੂ ਕੇ ਪਿਆਰੇ ਸਿੱਖ ਉਸ ਜਥੇ ਵਿੱਚ ਤਿੰਨ ਬੀਬੀਆਂ ਸਨ ਇੱਕ ਪਾਈ ਲక్ష్ਮਣ ਸਿੰਘ ਧਾਰੋਵਾਲੀ ਦੀ ਪਤਨੀ ਦੋ ਬੀਬੀਆਂ ਹੋਰ ਸਨ ਤੁਰਪੇ ਅਰਦਾਸਾਂ ਸੋਧ ਕੇ ਉਧਰ ਮੰਤਰੇ ਵੀ ਪੂਰੀ ਤਿਆਰੀ ਕੀਤੀ ਹੋਈ ਸੀ ਉਹਨੇ ਟਕੂਏ ਗਡਾਸੇ ਸਾਰਾ ਪ੍ਰਬੰਧ ਕੀਤਾ ਹੋਇਆ ਸੀ ਕਿਉਂਕਿ ਵਿੱਚੇ ਸੁਈਏ ਬੈਠੇ ਹੁੰਦੇ ਸੀ ਰਿਪੋਰਟਾਂ ਦੇਣ ਵਾਲੇ ਦੀ ਵਿੱਚੇ ਬੈਠੇ ਹੁੰਦੇ ਸੀ ਇਧਰ ਗੁਰੂ ਕਾ ਸਿੱਖਾਂ ਨੇ ਆਖਿਆ ਸੀ ਸ਼ਾਂਤ ਮਈ ਆਪਾਂ ਕਿਸੇ ਦੇ ਵਾਰ ਨਹੀਂ ਕਰਨਾ ਇਹਨਾਂ ਨੇ ਗਏ ਉੱਥੇ ਬਾਣੀ ਪੜਨੀ ਸ਼ੁਰੂ ਕਰ ਦਿੱਤੀ ਟਰੈਕਟ ਹੈ ਸਿੱਖ ਮਿਸ਼ਨਰੀ ਕਾਜ ਵੱਲੋਂ ਉਹ ਹੁਣ ਤਾਂ ਬਹੁਤ ਕਿਤਾਬਾਂ ਵੀ ਲਿਖੀਆਂ ਜਾ ਚੁੱਕੀਆਂ ਪੜਿਆ ਕਰੋ ਪਤਾ ਲੱਗੇ ਸਾਨੂੰ ਸਾਡੇ ਨਾਲ ਵਾਪਰਿਆ ਕੀ ਹੈ 150 ਸਿੱਖ ਨੇ ਕੁਰਬਾਨੀ ਕੀਤੀ ਜੀ 150 ਸਿੱਖ ਨੇ ਤਾਡੇ ਵਿੱਚ ਜਿਹੜੇ ਪਾਕਿਸਤਾਨ ਗਏ ਹੋਣਗੇ ਅਸੀਂ 2015 ਦੇ ਵਿੱਚ ਗਏ ਸੀ ਜੇ ਨਹੀਂ ਗਏ ਜ਼ਰੂਰ ਜਾਓ ਇੱਕ ਵਾਰ ਉਹ ਝੰਡ ਦੇਖ ਕੇ ਆਇਓ ਜਿਸ ਝੰਡ ਨਾਲ ਭਾਈ ਲక్ష్మణ ਸਿੰਘ ਧਾਰੋਵਾਲੀਏ ਨੂੰ ਬਣ ਕੇ ਇਹਨਾਂ ਨੇ ਕੇਸਾਂ ਵਾਲੇ ਬਣੇ ਅੱਗ ਲਾਈ ਸੀ ਤੁਹਾਨੂੰ ਝੰਡ ਕੋ ਸਵਾਲ ਕਰੇਗਾ ਕਿ ਸਿੱਖੋ ਕਿੱਥੇ ਬੈਠੇ ਜੇ ਤੁਸੀਂ ਕੀ ਹੋ ਰਿਹਾ ਜੀ ਤੁਹਾਡੇ ਨਾਲ ਉਹ ਸਥਾਨ ਜਿੱਥੇ ਕਦੀ ਗੁਰਨਾਨ ਸਿੰਘ ਵਰਗੀ ਸ਼ਖਸੀਅਤ ਦਾ ਪ੍ਰਕਾਸ਼ ਹੋਇਆ ਹੋਵੇ ਉੱਥੇ ਬਲਾਤਕਾਰ ਹੋਣ ਉੱਥੇ ਬੇਵਿਚਾਰ ਕੀਤਾ ਜਾਏ ਤੇ ਸਿੱਖਾਂ ਨੇ ਆਪਣਾ ਖੂਨ ਡੋਲ ਕੇ ਗੁਰਦੁਆਰੇ ਆਜ਼ਾਦ ਕਰਾ ਕੇ ਸਾਡੇ ਹਵਾਲੇ ਕੀਤੇ ਅਰਦਾਸ ਵਿੱਚ ਐਵੇਂ ਨਹੀਂ ਪੈਰੇ ਜੁੜੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਫਿਰ ਖੋਪਰੀਆਂ ਗਿਣੀਆਂ ਗਈਆਂ ਜਦੋਂ ਕਿ ਅਧੀਆਂ ਸੜੀਆਂ ਲਾਸਾਂ ਬਾਅਦ ਵਿੱਚ ਸਿੱਖ ਗਏ ਉਹਨਾਂ ਮੁੜ ਕੇ ਉਹਨਾਂ ਦਾ ਕੰਪਲੀਟ ਸੰਸਕਾਰ ਕੀਤਾ ਗਿਆ ਫਿਰ ਚਾਬੀਆਂ ਸਿੱਖਾਂ ਦੇ ਹਵਾਲੇ ਕੀਤੀਆਂ ਗਈਆਂ ਹੁਣ ਦੁੱਖ ਇਹ ਗੱਲ ਦਾ ਹੈ ਕਿ ਅੱਜ ਸਿੱਖ ਨੂੰ ਪਤਾ ਹੀ ਨਹੀਂ ਸਾਡੇ ਨਾਲ ਕੀ ਕੁਝ ਵਾਪਰਿਆ ਆਪਣਾ ਆਪ ਸਭ ਕੁਝ ਵਾਰ ਦਿੱਤਾ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਨੇ ਫਿਰ ਗੁਰਦੁਆਰਾ ਸੁਧਾਰ ਲੈ ਚੰਡੀ ਚਾਬੀਆਂ ਦੇ ਮੋਰਚੇ ਲੱਗੇ ਜੈਤੂ ਦਾ ਮੋਰਚਾ ਲੱਗਾ ਇੱਕ ਚੀਜ਼ ਨੋਟ ਕਰਿਓ ਜਦੋਂ ਜੈਤੂ ਦਾ ਮੋਰਚਾ ਲੱਗਾ ਨਾ ਤਾਂ ਕੱਲੇ-ਕੱਲੇ ਸੇਖੋ ਤੇ ਵਾਰ ਕਰਦੇ ਪੁੱਛਦੇ ਤੂੰ ਕੌਣ ਹੈ ਫਲਾਣਾ ਨਾਮ ਹੈ ਕੀ ਪਿਤਾ ਦਾ ਨਾਮ ਗੁਰਗੋਬਿੰਦ ਸਿੰਘ ਮਾਤਾ ਸਹਿਬਕੌਰ ਵਾਸੀ ਅਨੰਦਪੁਰ ਸਾਹਿਬ ਦੇ ਜਨਮ ਕੇਸਗੜ੍ਹ ਸਾਹਿਬ ਦਾ ਉਹ ਲਿਸਟ ਬਣਾਈ ਗਈ ਸਾਰੇ ਕੋ ਅਡਰੈਸ ਦੱਸਣ ਜਾ ਕੇ ਜਿਹੜਾ ਰਿਪੋਰਟ ਦਿੰਦੇ ਸੀ ਨਾ ਆਪਣੇ ਅਫਸਰਾਂ ਨੂੰ ਪਤਾ ਕੀ ਹੁੰਦੇ ਸੀ ਕਹਿੰਦੇ ਸਾਹਬ ਬਾਦਰ ਉਹਨਾਂ ਦਾ ਤਾਂ ਟੱਬਰ ਹੀ ਬੜਾ ਵੱਡਾ ਇੱਕੇ ਪਿਓ ਦੀ ਇਹਨੇ ਪੁੱਤ ਨੇ ਹੁਣ ਉਹਨਾਂ ਦੀ ਜਾਣੇ ਬਣਾਓ ਤੇ ਲਿਸਟ ਜੋ ਲਿਖਦੇ ਸੀ ਪਿਤਾ ਦਾ ਨਾਮ ਮੁਰਗੋਬ ਸਿੰਘ ਮਾਤਾ ਸੈਬਕੌਰ ਵਾਸੀ ਅਨੰਦਪੁਰ ਸਾਹਿਬ ਦੇ ਜਨਮ ਕੇਸਗੜ ਸਾਹਿਬ ਦਾ ਮੈਂ ਕਦੇ ਕਦੇ ਸੋਚਦਾ ਉਹ ਜੈਤੋਂ ਦੇ ਮੋਰਚੇ ਦੇ ਵੇਲੇ ਦੀ ਗੱਲ ਸੀ ਜੇ ਅੱਜ ਪੁੱਛਿਆ ਜਾਏ ਨਾ ਪਿਤਾ ਕਹਿੰਨੇ ਕਿ ਬਾਬੇ ਦਾ ਨਾਮ ਲੈ ਦੇਣਾ ਵਾਸੀ ਪੁਰਾਣੀ ਢੇਰੇ ਦਾ ਅੱਜ ਸਿੱਖਾਂ ਵਿੱਚ ਉਹ ਚੀਜ਼ ਨਹੀਂ ਰਹੀ ਕਣੀ ਖਤਮ ਹੋ ਗਈ ਜਿਹੜੀ ਕਣੀ ਪੈਦਾ ਕਰਨੀ ਚਾਹਜੇ ਅੱਜ ਫੋਟੋਆਂ ਦੇ ਨਗਰ ਕੀਰਤਨ ਨਿਕਲਦੇ ਸਾਧ ਸੰਗ ਤੁਸੀਂ ਨਾ ਅਸਲੀ ਫੁੱਲਾਂ ਵਿੱਚ ਪੰਜ ਸੱਤ ਨਕਲੀ ਫੁੱਲਾਂ ਦੇ ਗੁਲਦਸਤੇ ਰੱਖ ਦੋ ਲਿਆ ਕੇ ਇਦਾਂ ਭੌਰਾ ਨਕਲੀ ਫੁੱਲ ਦੇ ਉੱਤੇ ਬੈਂਦਾ ਭਲਕੇ ਬੋਲ ਕੇ ਦੱਸਿਓ ਜੀ ਭਲਾ ਬੋਲ ਕੇ ਹਾਂ ਜਾਂ ਨਾ ਜੀ ਨਹੀਂ ਬੈਂਦਾ ਜਿਹੜੇ ਬੱਚੇ ਦੀ ਡ੍ਰੈਂਕ ਬਹੁਤ ਵਧੀਆ ਨਾ ਤੁਸੀਂ ਸਕੈਚ ਪੈਨ ਲੈ ਕੇ ਜਲੇਬੀ ਵਾਲਾ ਰੰਗ ਲੈ ਕੇ ਨਾ ਇੱਕ ਪੇਪਰ ਉੱਤੇ ਜਲੇਬੀ ਬਣਾ ਦਿਓ ਏਦਾਂ ਤੇ ਅਸਲੀ ਜਲੇਬੀ ਦਾ ਇੱਕ ਪੀਸ ਰੱਖ ਕੇ ਏਦਾਂ ਡ੍ਰੈਂਕ ਵਾਲਾ ਜਿਹੜੀ ਜਲੇਬੀ ਬਣਾਈ ਉਹ ਪਲੇਟ ਵਿੱਚ ਰੱਖ ਦਿਓ ਪੇਪਰ ਤੇ ਬਣੀ ਜਲੇਬੀ ਉੱਤੇ ਮੱਖੀ ਬਹਿੰਦੀ ਪਹਲਾ ਮੱਖੀ ਨੂੰ ਕਹਿੰਦੇ ਦੱਸਿਆ ਜਲੇਬੀ ਅਸਲੀ ਨਹੀਂ ਭੌਰੇ ਨੂੰ ਕਹਿੰਦੇ ਦੱਸਿਆ ਫੁੱਲ ਅਸਲੀ ਨਹੀਂ ਪਤਾ ਨਾ ਉਹਨੂੰ ਸੈਂਸ ਹੈ ਨਾ ਸਿੱਖ ਨੂੰ ਸਮਝਣੇ ਆਏ ਵੀ ਆ ਜਿਹੜਾ ਹੱਥ ਨਾਲ ਬਣੀ ਹੋਈ ਫੋਟੋ ਹੈ ਮੇਰਾ ਗੁਰੂ ਨਾਨਕ ਨੇ ਮੇਰਾ ਗੁਰੂ ਨਾਨਕ ਗੁਰਗ੍ਰੰਥ ਸਾਹਿਬ ਚ ਬਿਠਾ ਹੈ ਸਿੱਖਾ ਤੇਰੇ ਨਾਲ ਤਾਂ ਮੱਖੀ ਸਿਆਣੀ ਐ ਬੁੱਤ ਪੂਜਕ ਨਹੀਂ ਸੀ ਬਣਾਇਆ ਤੈਨੂੰ ਹੋਰ ਸੌਖਾ ਸਮਝੋ ਜਦੋਂ ਆਪਾਂ ਕਿਸੇ ਵਿਦੇਸ਼ ਵਿੱਚ ਕਿਸੇ ਦੇ ਪਿੰਡ ਜਾਣਾ ਹੁੰਦਾ ਨਾ ਕਿਸੇ ਦੇ ਇਲਾਕੇ ਜਾਣਾ ਕਿਸੇ ਸ਼ਹਿਰ ਜਾਣਾ ਇੱਥੇ ਵੀ ਆ ਆਪਾਂ ਕੀ ਆਨੇ ਸਾਨੂੰ ਆਪਣੇ ਘਰ ਦਾ ਐਡਰੈਸ ਭੇਜੋ ਉਹ ਕਿਦਾਂ ਭੇਜਦਾ ਪਹਿਲਾਂ ਅੰਕ ਭੇਜਦਾ ਲਿਖ ਕੇ ਗਲੀ ਦਾ ਨਾਮ ਲਿਖ ਕੇ ਭੇਜਦਾ ਅੰਕ ਲਿਖ ਕੇ ਭੇਜਦਾ ਤੇਰੀ ਆਪੇ ਏਦਾਂ ਕਿਹਾ ਇੱਕ ਘਰ ਕਿਹਦੇ ਨਾਮ ਤੇ ਉਹ ਕਹਿੰਦਾ ਸਾਡੇ ਪਾਪਾ ਜੀ ਦੇ ਪਾਪਾ ਜੀ ਦੀ ਫੋਟੋ ਭੇਜ ਦਿਓ ਮੈਪ ਨੂੰ ਪਾਪਾ ਜੀ ਦੀ ਫੋਟੋ ਨਹੀਂ ਸਮਝਾਉਣੀ ਉਹਦੇ ਚ ਲਿਖਣਾ ਪੈਣਾ ਸ਼ਬਦ ਉਹਦੇ ਵਿੱਚ ਵੀ ਸ਼ਬਦ ਤੇ ਅੰਕ ਲਿਖਣਾ ਪੈਣਾ ਹੈ ਮੈਂ ਫਿਰ ਤੁਹਾਨੂੰ ਉੱਥੇ ਜੀਪੀਐਸ ਫਿਰ ਤੁਹਾਨੂੰ ਟਿਕਾਣੇ ਲੈ ਕੇ ਜਾਊਗਾ ਤੁਸੀਂ ਇੰਟਰਨੈਸ਼ਨਲ 에ਅਰਪੋਰਟ ਤੇ ਜਾਣਾ ਦਿੱਲੀ ਤੁਸੀਂ ਇੰਟਰਨੈਸ਼ਨਲ 에ਅਰਪੋਰਟ ਦੀ ਫੋਟੋ ਪਾਓਗੇ ਕਿ ਸ਼ਬਦਾਂ ਚ ਲਿਖੋਗੇ ਇੰਟਰਨੈਸ਼ਨਲ 에ਅਰਪੋਰਟ ਬੋਲੋ ਜੀ ਪਿਆਰਿਓ ਸ਼ਬਦਾਂ ਚ ਲਿਖੋਗੇ ਸਾਨੂੰ ਗੁਰੂ ਨੇ ਸ਼ਬਦ ਨਾਲ ਜੋੜਿਆ ਸੀ ਹੋਰ ਹੋਰ ਸੌਖਾ ਸਮਝੋ ਤੁਸੀਂ ਇੱਕ ਬੰਦੇ ਨੂੰ ਮੈਸੇਜ ਦਿਓ ਤੇ ਉਹਨੂੰ ਕਹੋ ਤੂੰ ਦੂਜੇ ਨੂੰ ਦੇਣਾ ਹੈ ਦੂਜੇ ਨੂੰ ਕਹੋ ਤੂੰ ਤੀਜੇ ਨੂੰ ਮੈਸੇਜ ਦੇਣਾ ਉਹ ਮੈਸੇਜ ਜਦੋਂ 100 ਬੰਦੇ ਤੱਕ ਜਾਏਗਾ ਨਾ 100 ਬੰਦੇ ਤੱਕ ਪਹੁੰਚ ਜਾਂ ਪਹੁੰਚਦੇ ਆ ਮੈਸੇਜ ਵਿੱਚ ਰਲਿਆ ਪੈਂਦਾ ਜਾਏਗਾ ਬੜਾ ਰਿਟਨ ਰਿਟਨ ਹੋਊਗਾ ਨਾ ਲਿਖਿਆ ਹੋਊਗਾ ਉਹ 체 ਟਿਗਿਟਰ ਵਾਲਾ ਨਹੀਂ ਪੈ ਸਕਦਾ ਸਾਨੂੰ ਗੁਰੂ ਨੇ ਸ਼ਬਦ ਏਡੇ ਸੋਹਣੇ ਤਰੀਕੇ ਨਾਲ ਲੇਕੇ ਤੇ ਜੇ ਕਿਤੇ ਬਾਣੀ ਨੂੰ ਤਰਤੀਬ ਦੇ ਨਾਲ ਅੰਕ ਤੁਸੀਂ ਲੇਖੋ ਰਾਗ ਸਮਾਪਤ ਹੁੰਦਾ ਹੈ ਉਸ ਰਾਗ ਵਿੱਚ ਕਿੰਨੇ ਸ਼ਬਦ ਨੇ ਕਿਹੜੇ ਗੁਰੂ ਦੇ ਕਿੰਨੇ ਨੇ ਰਾਗ ਦੇ ਅਖੀਰ ਤੇ ਉਹਨਾਂ ਸ਼ਬਦਾਂ ਦੀ ਗਿਣਤੀ ਆਉਂਦੀ ਹੈ ਇਹ ਸਿਰ ਚੁੱਕਦਾ ਪਾਤਸ਼ਾਹ ਦੇ ਚਰਨਾਂ 'ਚ ਕਿ ਕਿੰਨੀ ਸੂਝਤਾ ਦੇ ਨਾਲ ਸਤਿਗੁਰ ਨੇ ਬਾਣੀ ਨੂੰ ਦਰਜ ਕੀਤਾ ਹੋਇਆ ਹੈ ਜੇ ਕਿਤੇ ਇਹ ਵਿਵੇਕਤਾ ਨਾ ਹੁੰਦੀ ਜੇ ਇਤਿਹਾਸ ਵਿੱਚ ਅਗਲੇ ਨੇ ਰਲੇ ਪਾਸੇ ਕਰਦੇ ਤੇ ਇੱਥੇ ਵੀ ਘਟ ਨਹੀਂ ਸੀ ਅਗਲੇ ਨੇ ਗੁਜ਼ਾਰਨੀ ਪਿੱਛੇ ਪੈੜਾ ਨੱਪਦੇ ਆ ਰਹੇ ਸੀ ਅਗਲੇ ਤੁਹਾਡੇ ਨੇਾਰੇ ਪੰਦਾ ਤੇ ਉਹਨਾਂ ਨੂੰ ਖਤਰਾ ਸੀ ਤਾਂ ਹੀ ਉਹ ਤੇ ਲਿਆ ਕੇ ਉਹਨਾਂ ਸਾਰਾ ਕੁਝ ਹੀ ਖੜਾ ਕਰ ਦਿੱਤਾ ਸਾਰਾ ਕੁਝ ਜਿਸ ਬਿਪਰਵਾਚੋਂ ਸਤਗੁਰੂ ਸਾਹਿਬ ਨੂੰ ਕੱਢ ਕੇ ਗਏ ਉੱਥੇ ਲਿਆ ਕੇ ਸਾਨੂੰ ਫਿਰਵਾੜ ਦਿੱਤਾ ਸਾਨੂੰ ਗੁਰਦੁਆਰੇ ਇਜਾਜ਼ਤ ਕਰਕੇ ਦਿੱਤੇ ਅਸੀਂ ਫਿਰ ਉੱਥੇ ਦੇ ਉੱਥੇ ਖਲੋਤੇ ਹੋਏ ਆਏ